ਜੋਬਨ, ਕੀ ਡਿਆ ਵਾਂ ਕਾਪੀਆਂ ਕਿਤਾਬਾਂ ਫੋਲਣ?
ਉਹ ਯਾਰ ਫੋਲਣਾ ਕੀ ਆ ਨਾ, ਥੋੜਾ ਜਿਹਾ ਹਿਸਾਬ ਹੀ ਆਪਣਾ ਲਿਖਿਆ ਮੈਂ, ਉਹੀ ਡਿਆਂ ਵੇਖਣਾ, ਪੇਪਰ ਨਹੀਂ ਇੱਕ ਦੋ ਲੱਭਣ ਦੇ ਵਿੱਚੋਂ।
ਅੱਛਾ। ਉਹ ਨਾਲੇ ਤੁਸੀਂ ਡਏ ਸੀ ਨਾ ਕਹਿਣ ਵੀ ਹਿਸਾਬ ਕਰਨਾ ਵਾ ਘਰ ਦਾ ਤੇ ਪੈਲੀ ਪੁਲੀ ਦਾ, ਤੇ ਤੂੰ ਲੈ ਛੱਡ ਉਹ ਵੀ।
ਹੂੰ ਹੂੰ ਆਹੋ, ਕੋਈ ਨਹੀਂ, ਉਹ ਤੇ ਮੈਂ ਡੈਡੀ ਨੂੰ ਦੱਸਿਆ ਹੀ ਆ ਸਾਰਾ।
ਉਹਨੇ ਡੈਡੀ ਨੂੰ ਦੱਸਿਆ ਵਾ, ਮੇਰਾ ਇਰਾਦਾ ਹੁਣ ਵੱਖ ਹੋਣ ਦੀ ਜੇ ਗੱਲ ਹੋਈ ਹੈ ਤੇ ਹੋ ਹੀ ਜਾਈਏ।
ਕੋਈ ਗੱਲ ਨਹੀਂ, ਵੱਖ ਤੇ ਡੈਡੀ ਹੁਣੇ ਤੇ ਕਹਿਣ ਡੇ ਸੀ ਵੀ ਰਹੋ ਤੁਸੀਂ ਇਕੱਠੇ ਹੀ, ਤੇ ਮੈਂ ਤਾਂ ਸਗੋਂ ਕਹਿ ਤਾ ਸੀ ਵੀ ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਹੁਣ ਨਹੀਂ ਆ ਇਕੱਠਿਆਂ ਨਿਭਣੀ ਯਾਰ, ਜਦੋਂ ਗੱਲਾਂ ਨਿਕਲਣ ਡੈ ਨਾ ਘਰ 'ਚ ਤੇ ਫੇਰ ਨੀ ਗਾ ਇਕੱਠਿਆਂ ਰਿਹਾ ਜਾਂਦਾ ਹੁੰਦਾ। ਤੇ ਤੂੰ ਸਾਰਾ ਹਿਸਾਬ ਕਿਤਾਬ ਲਿਖ ਕੇ ਨਾ ਤੇ ਮੈਨੂੰ ਦੱਸ ਦੀ ਤੇ ਨਾਲੇ ਡੈਡੀ ਨੂੰ ਦੱਸ ਦਾਂਗੇ।
ਹੂੰ ਹੂੰ ਕੋਈ ਨਹੀਂ, ਡੈਡੀ ਨੂੰ ਤਾਂ ਮੈਂ ਸਾਰਾ ਹਿਸਾਬ ਲਿਖ ਕੇ ਦਿੱਤਾ ਹੀ ਆ, ਤੇ ਉਹਨਾਂ ਨੂੰ ਪੁੱਛ ਲਾ ਵੀ ਜੋ ਵੀ ਹੈਗਾ ਵਾ ਪੈਸੇ, ਮੇਰੇ ਖਿਆਲ 'ਚ ਸਾਢੇ ਕੁ ਪੰਜ ਲੱਖ ਰੁਪਈਆ ਲੱਗਾ ਵਾ ਵਿਆਹ ਤੇ।
ਹੂੰ। ਓਏ ਉਹ ਤਾਂ ਚਲੋ ਕੋਈ ਗੱਲ ਨਹੀਂ, ਤਿੰਨਾਂ ਕਿੱਲਿਆਂ ਵਾਲੇ ਵੀ ਖਾਣ ਹੀ ਡੇ ਆ ਰੋਟੀ, ਤੇ ਉਹ ਤਾਂ ਤੁਸੀਂ ਵੀ ਖਾਈ ਜਾਣੀ, ਅਸੀਂ ਵੀ ਖਾਈ ਜਾਣੀ ਆ।
ਉਹ ਆਹੋ, ਚਲੋ ਖਾਣ ਹੀ ਡੇ ਸਾਰੇ।
ਚੱਲ ਇਹ ਆ ਵੀ ਮੇਰੇ ਕੋਲ ਤਿੰਨ ਇੱਧਰੋਂ ਆ ਜਾਣੇ ਆ, ਤਿੰਨ ਉੱਧਰੋਂ ਆ ਜਾਣੇ, ਛੇ ਹੋ ਜਾਣੇ ਆ ਮੇਰੇ ਕੋਲ।
ਕਿੱਧਰੋਂ ਆਏ ਨੇ ਤਿੰਨ?
ਉਹ ਤਿੰਨ ਕਿੱਲੇ ਮੈਨੂੰ ਸਹੁਰਿਆਂ ਤੋਂ ਨਹੀਂ ਆ ਜਾਣੇ?
ਸਹੁਰਿਆਂ ਤੋਂ ਤਿੰਨ ਆਏ ਨੇ ਆ, ਤੇ ਉਹਨਾਂ ਦਾ ਆਪਣਾ ਮੁੰਡਾ ਹੈ ਨਹੀਂ?
ਉਹ ਮੁੰਡਾ ਜੋਬਨ ਉਹਨਾਂ ਦਾ ਬਾਹਰ ਵਾ, ਤੇ ਛੇ ਕਿੱਲੇ ਪੈਲੀ ਦੇ ਆ, ਤੇ ਕੁੜੀ ਨੇ ਨਹੀਂ ਆਪਣਾ ਹਿੱਸਾ ਲਿਆਉਣਾ ਉੱਥੋਂ?
ਅੱਛਾ। ਉਹ ਮੇਰੀ ਗੱਲ ਸੁਣ, ਜੇ ਕੁੜੀ ਹਿੱਸਾ ਲਿਆਊਗੀ ਆਪਣਾ ਤੇ ਅਗਲੇ ਕਹਿਣਗੇ ਵੀ ਸਾਨੂੰ ਵੀ ਸਾਂਭੋ, ਮੁੰਡਾ ਤਾਂ ਉਹਨਾਂ ਦਾ ਬਾਹਰ ਵਾ।
ਉਹ ਸਾਂਭਣ ਨੂੰ ਉੱਥੇ ਕੀ ਆ ਯਾਰ, ਟੋਕੀ ਖਾ ਲੈਣਗੇ ਦੋ ਟਾਈਮ, ਹੋਰ ਕੀ ਉਹਨਾਂ ਖਾਣਾ ਵਾ?
ਉਹ ਟੋਕਨ ਨਹੀਂ ਨਾ ਖਾਣੇ, ਬੜੇ ਕੰਮ ਹੁੰਦੇ ਆ, ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਵਾ।
ਉਹ ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲੈ। ਤੁਹਾਡਾ ਇਰਾਦਾ ਇਹ ਹੋਣਾ ਵਾ ਵੀ ਉਧਰੋਂ ਨਾ ਤਿੰਨ ਕਿੱਲੇ ਕਿਤੇ ਨੂੰ ਆ ਜਾਣ।
ਉਹ ਅਸੀਂ ਤੇਰੇ ਕੋਲ ਦੋਖੀ ਆ, ਪਰ ਇਹ ਆ ਵੀ ਜਦੋਂ ਪੈਲੀ ਲੈ ਆਈਏ ਨਾ ਇੱਕ ਵਾਰੀ ਤੇ ਮੁੜ ਕੇ ਇੱਜ਼ਤ ਨਹੀਂ ਉਹੋ ਜਿਹੀ ਰਹਿੰਦੀ ਹੁੰਦੀ।
ਉਹ ਕੋਈ ਗੱਲ ਨਹੀਂ, ਇੱਜ਼ਤ ਨੂੰ ਕਹਿਣਾ ਵਾ, ਜਿੰਨਾ ਲੱਖਾਂ ਦੇ ਦੇਣੀ ਆ ਸਾਨੂੰ ਪੈਲੀ, ਤੇ ਉਹਨੂੰ ਇੱਜ਼ਤ ਨੂੰ ਕਹਿਣਾ ਉੱਥੇ ਉਹਨਾਂ ਰੋਟੀ ਖਵਾਲੀ ਜਾਵਾਂਗੇ ਤੇ ਰਮਾਨ ਨਾਲ ਰਹੀ ਜਾਣ ਉਹ ਵੀ।
ਚੱਲ ਵੇਖ ਲੈ, ਤੇਰੀ ਮਰਜ਼ੀ ਆ, ਫਿਰ ਮੈਂ ਕੀ ਕਰਾਂ।
ਆਹੋ, ਤੂੰ ਸਾਡਾ ਹਿਸਾਬ ਕਿਤਾਬ ਕਰ ਦੇ ਤੇ ਉਹ ਡੈਡੀ ਨੂੰ ਕਹਿ ਵੀ ਅਸੀਂ ਵੱਖੋ ਵੱਖ ਹੋਣਾ ਵਾ, ਜਾਂ ਤੂੰ ਕਹਿ ਦੇ ਜਾਂ ਮੈਂ ਕਹਿ ਦੂੰ।
ਵੱਖ ਤੇ ਹੋ ਜਾਏਗਾ ਤੇ ਵੱਖ ਕੀ ਗੱਲ ਪੈਲੀ ਦੇ ਸਿਰ ਤੇ ਹੀ ਹੋ ਜਾਣਾ ਵਾ, ਕੋਈ ਕੰਮ ਧੰਦਾ ਲੱਭ ਲਾ ਹੁਣ।
ਕੋਈ ਗੱਲ ਨਹੀਂ, ਉਹਨਾਂ ਮੈਨੂੰ ਇਹ ਵੀ ਕਹਿ ਤਾ ਵਾ ਤੈਨੂੰ ਨੌਕਰੀ ਵੀ ਦਵਾ ਦਿੰਨੇ ਆ। ਇਹ ਨਹੀਂ ਵੀ ਦਸ ਪੰਦਰਾਂ ਹਜ਼ਾਰ ਤੇ ਵੀਹ ਪੱਚੀ ਹਜ਼ਾਰ ਤੇ ਅਗਲੇ ਦਵਾਉਣ ਲੱਗੇ ਆ।
ਨਹੀਂ, ਸਹੁਰਿਆਂ ਤੈਨੂੰ ਨੌਕਰੀ ਵੀ ਦਵਾਉਣੀ ਆ ਤੇ ਪੈਲੀ ਵੀ ਦੇਣੀ ਆ, ਤੂੰ ਬੜਾ ਸ਼ਾਹੂਕਾਰ ਲੱਗਾ ਨਾ।
ਉਹ ਮੇਰੀ ਗੱਲ ਸੁਣ, ਦੋ ਕਿੱਲੇ ਤੇ ਇਹਦੇ ਨਾਮ ਆ ਰੁਪਿੰਦਰ ਦੇ, ਤੇ ਕਿੱਲਾ ਹੀ ਇਹਦੇ ਨਾਂ ਹੋਰ ਹੋਣਾ ਵਾ।
ਮੈਂ ਤੈਨੂੰ ਇੱਕ ਗੱਲ ਦੱਸਾਂ, ਜੇ ਤੂੰ ਉੱਥੋਂ ਜ਼ਮੀਨ ਲੈਣਤੀ, ਇਹ ਨਾ ਸੋਚੀ ਵੀ ਤੈਨੂੰ ਉੱਥੋਂ ਪੈਲੀ ਮਿਲਦੀ ਆ ਤੇ ਮੈਂ ਤੈਨੂੰ ਡੱਕਣ ਡਿਆ ਵਾਂ। ਮੈਂ ਸਿਰਫ ਇਹ ਗੱਲ ਕਹਿਣ ਡਿਆ ਵਾਂ ਵੀ ਜੇ ਲੈਣਤੀ ਨਾ ਪੈਲੀ ਤੂੰ ਉੱਥੋਂ ਤੇ ਮੁੜ ਕੇ ਇੱਜ਼ਤ ਨਹੀਂ ਉਹੋ ਜਿਹੀ ਰਹਿਣੀ ਤੇਰੀ।
ਆਹੋ, ਉਹ ਯਾਰ ਇੱਜ਼ਤ ਨੂੰ ਗੋਲੀ ਮਾਰ ਹਾਂ, ਜਿੰਨੇ ਲੱਖਾਂ ਦੀ ਦੇ ਦੇਣੀ ਸਾਨੂੰ ਜਾਇਦਾਦ, ਇੱਜ਼ਤ ਨੂੰ ਮੈਂ ਕੀ ਕਹਿਣਾ ਵਾ?
ਭਰਾ ਵੇਖ ਲਾ, ਤੈਨੂੰ ਹੁਣ ਮੇਰੀ ਗੱਲ ਸਮਝ ਨਹੀਂ ਗਈ ਆਉਂਦੀ।
ਉਹ ਚੱਲ ਮੇਰੀ ਗੱਲ ਸੁਣ, ਜੇ ਬਹੁਤੀ ਗੱਲ ਆ ਤੇ ਭਰਾ ਅਸੀਂ ਚਲੀ ਉੱਥੇ ਜਾਂਦੇ ਆ।
ਉਹ ਤੇ ਭਰਾ ਹੁਣ ਤੇਰੀ ਮਰਜ਼ੀ ਆ, ਜਦੋਂ ਤੂੰ ਸਾਰੀਆਂ ਮਰਜ਼ੀਆਂ ਆਪਣੀਆਂ ਡਿਆ ਕਰਨ।
ਯਾਰ ਅਸੀਂ ਉੱਥੇ ਹੀ ਚੱਲ ਜਾਣਾ, ਮੁੰਡੇ ਉਹਨਾਂ ਦੇ ਨਹੀਂ ਆਉਣਾ, ਮੈਨੂੰ ਪਤਾ ਵਾ। ਰੁਪਿੰਦਰ ਵੀ ਕਹਿੰਦੀ ਆ ਨਾ ਉਹਨੇ ਨਹੀਂ ਆਉਣਾ ਇੱਥੇ ਹੁਣ ਮੁੰਡੇ ਨੇ।
ਚੱਲ ਵੇਖ ਲੈ ਜਿੱਦਾਂ ਕਰਨੀ ਤੇਰੀ ਮਰਜ਼ੀ ਆ।
ਆਹੋ, ਤੇ ਤੂੰ ਆਪਣਾ ਹਿਸਾਬ ਕਿਤਾਬ ਲਿਖ ਕੇ ਤੇ ਮੈਨੂੰ ਦੱਸ।
ਕੋਈ ਨਹੀਂ, ਮੇਰੀ ਗੱਲ ਸੁਣ, ਹਿਸਾਬ ਮੈਂ ਸਾਰਾ ਡੈਡੀ ਨੂੰ ਦਿੱਤਾ ਵਾ, ਉਹਨਾਂ ਨੂੰ ਪੁੱਛ ਲੈ ਜਾ ਕੇ।
ਚੱਲ ਜਿਹੜਾ ਰਹਿੰਦਾ ਉਹ ਵੀ ਲਿਖ ਦੇ ਨਾ।
ਲਿਖਿਆ ਸਾਰਾ ਡੈਡੀ ਨੂੰ ਪੁੱਛ ਲੈ।
ਆਹੋ, ਹੋਰ ਨਾ ਮੋਟਾ ਮੋਟਾ ਲਿਖ ਕੇ ਤੇ ਦੱਸਤਾ ਹੋਏ ਤੂੰ।
ਵੇਖ ਵੀ ਦੇ ਕੰਮ ਵੀ ਹੁਣ ਉੱਥੋਂ ਪੈਲੀ ਲਿਆਊਗਾ, ਮੁੰਡਾ ਉਹਨਾਂ ਦਾ ਜੇ ਉਹਨਾਂ ਦੇ ਕੋਲ ਵਾ ਤੇ ਕੀ ਗੱਲ ਉਹ ਬਾਹਰ ਚਲ ਗਿਆ, ਉਹਨੇ ਆਉਣਾ ਹੀ ਨਹੀਂਗਾ। ਕਿੱਦਾਂ ਦੀ ਸੋਚ ਵਾ ਇਹਨਾਂ ਦੀ।
ਪੁੱਠੇ ਕੰਮ ਫੜੇ ਇਹਨਾਂ ਨੇ। ਇਹਦੀ ਇੱਜ਼ਤ ਵੇਖੀ ਉੱਥੇ ਮਸਾ ਨਹੀਂ ਹੋਇਆ ਕਰਨੀ ਮੁੜ ਕੇ, ਤੇ ਪਛਤਾਉਣਾ ਇਹਨੇ। ਹੱਥ ਗੱਲ ਹੀ ਨੇ ਠਾਰੇ ਆ ਉਹ ਇਹਦੇ ਪਾਂ ਦਸਤਾਨੇ ਮਸਾ।
ਦਸਤਾਨੇ ਇਹਨੂੰ ਲੱਭਦੀ ਆਈ ਆ ਤੇ ਇਹ ਇੱਥੇ ਆ ਕੇ ਦ- ਦੱਸਦੀ ਨਹੀਂ ਹੈਗੀ ਵੀ ਮੈਂ ਆ ਗਈ ਆ ਜਾਂ ਨਹੀਂ। ਵੇਖਿਓ, ਇਹਨੇ ਹੱਥ ਨਹੀਂ ਵਿੱਚ ਕਰਨੇ ਹੁਣ।
ਆ ਵੀ ਪਾ ਦੂਜਾ ਵੀ।
ਤੇ ਉਹ ਦੱਸੋ ਵੀ ਕੀ ਗੱਲ ਹੋਈ ਹੈ, ਲਵਲੀ ਬੜਾ ਰੌਲਾ ਪਾਉਣ ਡਿਆ ਸੀ।
ਉਹ ਲਵਲੀ ਦਾ ਹੋ ਗਿਆ ਦਿਮਾਗ ਖਰਾਬ, ਠੀਕ ਹੈ ਨਾ?
ਹੂੰ।
ਉਹਨੂੰ ਨਹੀਂ ਆ ਸਮਝ ਆਉਂਦੀ ਵੀ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ। ਮੈਨੂੰ ਇਹ ਲੱਗਦਾ ਵੀ ਉਹ ਰੁਪਿੰਦਰ ਦੇ ਹੱਥਾਂ ਚੜਿਆ ਵਾ।
ਹੁਣ ਕੀ ਆਂਦਾ ਕੀ ਆ ਉਹ?
ਕਹਿੰਦਾ ਵਾ ਹੁਣ ਡੈਡੀ ਨੇ ਅਸੀਂ ਜੋ ਕਿਹਾ ਸੀਗਾ ਵੀ ਹਿਸਾਬ ਅੱਡ ਕਰਨਾ, ਤੇ ਸਾਨੂੰ ਡੈਡੀ ਨੇ ਸਮਝਾਇਆ ਵੀ ਚਲੋ ਤੁਸੀਂ ਰਹਿਣ ਦਿਓ, ਅਸੀਂ ਮੰਨ ਗਏ।
ਹੂੰ। ਹੂੰ। ਆਹੋ।
ਉਹ ਕਿਤੇ ਰੁਪਿੰਦਰ ਨੇ ਉਹਨੂੰ ਕਿਹਾ ਵਾ ਵੀ ਮੈਂ ਆਪਣੇ ਪਿੰਡ ਗੱਲ ਕਰਨੀ ਆ, ਆਪੇ ਡੈਡੀ ਤੈਨੂੰ ਨੌਕਰੀ ਵੀ ਦਿਵਾਉਣਗੇ ਤੇ ਨਾਲੇ ਪੈਲੀ ਵੀ ਦੇਣਗੇ ਤਿੰਨ ਕਿੱਲੇ।
ਹੂੰ। ਹੂੰ।
ਤੇ ਬੰਦਾ ਪੁੱਛੇ ਵੀ ਭਰਾ ਤੇਰਾ ਹੈਗਾ ਅਜੇ ਤੇ ਤੂੰ ਪੈਲੀ ਕਿੱਦਾਂ ਲੈਏਂਗੀ?
ਹੂੰ। ਹੂੰ।
ਇੱਕ ਗੱਲ ਵਾ। ਤੇ ਮੈਂ ਤੈਨੂੰ ਸਮਝਾਇਆ ਬਥੇਰਾ, ਮੈਂ ਕਿਹਾ ਜੇ ਤੂੰ ਪੈਲੀ ਪੁਲੀ ਦੇ ਉੱਥੇ ਕੀਤੀ ਨਾ ਤਾਂਗ, ਤੇ ਮੈਂ ਕਿਹਾ ਮੁੜ ਕੇ ਤੈਨੂੰ ਪੁੱਛਣਾ ਨਹੀਂ ਉਹਨਾਂ ਨੇ, ਅਗਲਿਆਂ ਤੈਨੂੰ ਦਬਕੇ ਮਾਰਿਆ ਕਰਨੇ ਆ, ਤੇ ਜਵਾਈਆਂ ਵਾਲੀ ਇੱਜ਼ਤ ਤੇ ਮਸਾਂ ਨਹੀਂ ਤੇਰੀ ਰਹਿਣੀ।
ਆਹੋ। ਹੁਣ ਉਹ ਦੋਵਾਂ ਜੀਆਂ ਦੀ ਸਲਾਹ ਵਾ, ਉਹ ਤੇ ਕਿਸੇ ਨਾਲ ਗੱਲ ਵੀ ਨਹੀਂ ਕਰਦਾ। ਬਸ ਉਹ ਗੱਲ ਨਹੀਂ ਕਰਦਾ, ਆਪਣੀ ਗੱਲ ਦੱਸਦਾ ਆ ਕਿ ਮੈਂ ਇਦਾਂ ਕਰਨ ਲੱਗਾ ਜੇ ਤੇ ਮੈਂ ਇਦਾਂ ਹੀ ਕਰਨਾ ਜੇ।
ਇਹ ਕਹਿੰਦਾ ਵੀ ਤੁਸੀਂ ਇਹ ਲੋਕਾਂ ਦਾ ਤੇ ਸੱਤ ਅੱਠ ਹਜ਼ਾਰ ਨਾਲ ਸਰ ਜਾਂਦਾ ਵਾ, ਮੈਨੂੰ ਉਹਨਾਂ ਨੇ ਪੱਚੀ ਤੀਹ ਹਜ਼ਾਰ ਵਾਲੀ ਨੌਕਰੀ ਦਵਾਉਣੀ ਆ। ਤੇ ਮੈਂ ਕਿਹਾ ਵੀ ਭਰਾ ਤੇਰੀ ਮਰਜ਼ੀ ਆ। ਕਹਿੰਦਾ ਮੈਂ ਉਹਨਾਂ ਕੋਲ ਜਾ ਕੇ ਰਹਿ ਲੈਣਾ। ਮੈਂ ਕਿਹਾ ਜਿੱਦਾਂ ਤੂੰ ਕਰਨਾ ਕਰ, ਬਾਕੀ ਮੈਂ ਕਿਹਾ ਹਿਸਾਬ ਜਿਹੜਾ ਤੂੰ ਜੇ ਹਿਸਾਬ ਮੰਗਣਾ ਆ ਵਾ, ਤੇ ਮੈਂ ਕਿਹਾ ਉਹ ਡੈਡੀ ਹੁਣਾਂ ਨੂੰ ਮੈਂ ਦੇਤਾ ਲਿਖ ਕੇ।
ਹਾਂ। ਪੱਚੀ ਤੀਹ ਹਜ਼ਾਰ ਨਾਲ ਗੁਜ਼ਾਰਾ ਹੋ ਜਾਊਗਾ ਜੇ ਸੋਚੀਏ ਤੇ? ਲੋਕਾਂ ਦਾ ਤੇ ਲੱਖਾਂ ਨਾਲ ਨਹੀਂ ਹੋਣ ਡਿਆ, ਇਹ ਪਤਾ ਨਹੀਂ ਕਿਹੜੀ ਹਵਾ 'ਚ ਤੁਰਿਆ ਫਿਰਨ ਡਿਆ।
ਕੀ ਪਤਾ ਕੀ ਕਰਨ ਡਿਆ ਹੁਣ, ਜਦੋਂ ਆਪੇ ਤੇ ਸਾਰੇ ਰਾਜੇ ਬਣੇ ਆ ਤੇ ਫਿਰ ਜਦੋਂ ਪੁੱਛਣਾ ਕਿਛਣਾ ਨਹੀਂ ਕਿਸੇ ਨੂੰ।
ਤੇ ਜੇ ਮੰਨ ਲਓ ਉੱਥੇ ਜਾ ਕੇ ਰਹੂਗਾ ਕੱਲ ਨੂੰ ਤੇ ਲੋਕੀ ਕੀ ਕਹਿਣਗੇ ਯਾਰ, ਥੋੜਾ ਬਹੁਤਾ ਤੇ ਸੋਚੇ।
ਸੋਚਣਾ ਦੀ ਉਹਨੂੰ ਕੀ ਲੋੜ ਵਾ? ਕੋਈ ਸਿਰ ਤੇ ਜ਼ਿੰਮੇਵਾਰੀ ਹੋਵੇ ਤੇ ਫੇਰ ਹੀ ਆ। ਇੱਥੋਂ ਦੀ ਤੇ ਕੋਈ ਜ਼ਿੰਮੇਵਾਰੀ ਹੈ ਨਹੀਂ ਸਿਰ ਤੇ, ਤੇ ਕੰਮ ਉਹਨੂੰ ਸਹੁਰਿਆਂ ਨੇ ਲੱਭ ਦੇਣਾ ਵਾ, ਤੇ ਜੇ ਉਹਨਾਂ ਕੰਮ ਲੱਭ ਕੇ ਦਿੱਤਾ ਤੇ ਉਹਨਾਂ ਇੱਧਰ ਥੋੜੀ ਲੱਭ ਕੇ ਦੇਣਾ ਵਾ, ਆਪਣੇ ਪਾਸੇ ਲੱਭ ਕੇ ਦੇਣਗੇ।
ਆਪਣੇ ਪਾਸੇ ਲੱਭ ਕੇ ਦੇਣਾ ਉਹਨੇ, ਨਾਲੇ ਵਾਧੂ ਦੀਆਂ ਉਹਨਾਂ ਦੀਆਂ ਗੱਲਾਂ।
ਹੋਰ ਤੇ ਨਾਲੇ ਜਾ ਕੇ ਗੋਲਪੁਣਾ ਕਰੂਗਾ ਉਹਨਾਂ ਦਾ।
ਘਰ ਤੇ ਸੁਣੀ ਨਹੀਂ ਜਾਂਦੀ ਇਹਦੇ ਕੋਲ ਕਿਸੇ ਦੀ ਗੱਲ, ਤੇ ਬਾਹਰ ਸੁਣ ਲੂਗਾ ਇਹ।
ਉਹ ਚੱਲ ਕੋਈ ਗੱਲ ਨਹੀਂ, ਜੇ ਤੈਨੂੰ ਕੋਈ ਕੁਛ ਕਹੂਗਾ ਨਾ, ਤੂੰ ਕਹੀਂ ਵੀ ਜਿੱਦਾਂ ਕਰਨੀ ਤੁਸੀਂ ਆਪਣੀ ਭਾਈ ਮਰਜ਼ੀ ਕਰੋ, ਠੀਕ ਆ, ਮੈਨੂੰ ਨਹੀਂ ਕੁਛ ਵੀ ਪਤਾ, ਠੀਕ ਆ, ਸਾਨੂੰ ਬੁਰਿਆਂ ਬਣਨ ਦੀ ਲੋੜ ਨਹੀਂ ਵਿੱਚ, ਕਿਉਂ ਹੁਣ ਸਾਰੇ ਆਪ ਹੀ ਆਪਣੀ ਮਰਜ਼ੀ ਰਹੇ ਆ ਕਰਨ।
ਚਲੋ ਜਿੱਦਾਂ ਮਰਜ਼ੀ ਕਰਦੇ ਰਹਿਣ। ਨਹੀਂ ਨਹੀਂ ਆ।
ਤੇ ਮੰਮੀ ਹੁਣਾਂ ਦਾ ਕੀ ਪਤਾ ਵਾ, ਮੰਨ ਲਾ ਅੱਜ ਸਾਡੇ ਵੱਲ ਵਾ ਤੇ ਕੱਲ ਨੂੰ ਉਹਦੇ ਵੱਲ ਹੋ ਜਾਣਗੇ, ਤੇ ਫੇਰ ਤੂੰ ਕੀ ਕਰੇਂਗੀ?
ਆਹੋ ਤੇ ਹੈ ਹੀ। ਕੱਲ ਉਧਰ ਹੋ ਜਾਣ, ਆਹੋ ਫਿਰ ਕੀ। ਨਹੀਂ ਨਹੀਂ, ਮੈਨੂੰ ਕੀ ਲੋੜ ਹੈ ਗੱਲ ਕਰਨ ਦੀ।
ਠੀਕ ਆ ਨਾ, ਸਾਨੂੰ ਗੱਲ ਕਰਨ ਦੀ ਕੋਈ ਲੋੜ ਨਹੀਂ, ਚੁੱਪ ਕਰਕੇ ਬਸ ਜੋ ਕਹਿੰਦੇ ਜੀ ਜੀ ਕਰੀ ਜਾਓ।
ਹੂੰ। ਆਪੇ ਆਪਣੀ ਮਰਜ਼ੀ ਕਰਦੇ ਰਹਿਣ, ਜੇ ਅਸੀਂ ਉਹਨਾਂ ਨੂੰ ਕਿਹਾ ਵੀ ਕਰਨੀ ਉਹਨਾਂ ਫਿਰ ਮਰਜ਼ੀ ਆ ਤੇ ਅਸੀਂ ਬੁਰੇ ਬਣ ਜਾਣਾ ਵਾ।
ਆਹ ਆਹ ਉਹ ਨਹੀਂ ਨਹੀਂ, ਨਾਲੇ ਜਦੋਂ ਸਾਨੂੰ ਡੈਡੀ ਨੇ ਇੱਕ ਵਾਰੀ ਕਿਹਾ ਕਿ ਤੁਸੀਂ ਇਹ ਕੰਮ ਨਾ ਕਰੋ ਵੱਖ ਹੋਣ ਵਾਲਾ, ਅਸੀਂ ਮੰਨ ਗਏ।
ਅਸੀਂ ਰਹਿਣ ਦਿੱਤਾ। ਹੂੰ।
ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਪਰ ਹੁਣ ਅਗਲਿਆਂ ਦੀ ਮਰਜ਼ੀ ਆ ਨਾ, ਅਗਲੇ ਨਹੀਂ ਮੰਨਦੇ। ਹੂੰ ਤੇ ਕੋਈ ਗੱਲ ਨਹੀਂ, ਤੂੰ ਨਾ ਵੀ ਟੈਨਸ਼ਨ ਲਈ।
ਕੀ ਕਰਨਾ ਫਿਰ, ਕੋਈ ਗੱਲ।
ਆ ਫੜ ਕੁੜੀ ਨੂੰ ਉੱਥੇ ਲੈ ਜਾ ਬਾਹਰ, ਮੈਂ ਹਿਸਾਬ ਦਾ ਕਰਨਾ, ਇਹਨੇ ਪੇਜ ਪਾੜ ਦੇਣੇ ਮੁੜ ਕੇ।
ਚਲ ਆ ਚੱਲੀਏ ਲੀਨ, ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ। ਮੰਮੀ ਕੀ ਕਰਦੇ ਹੋ?
ਕੁਛ ਨੀ ਪੁੱਤ, ਪੱਗ ਧੋਤੀ ਸੀ, ਮੈਂ ਕਿਹਾ ਜੋੜ ਕੇ ਰੱਖ ਲਾਂ।
ਰਹਿਣ ਦਿੰਦੇ, ਕੋਈ ਨਹੀਂ, ਮੈਂ ਕਰ ਲੈਣਾ ਸੀ। ਤੇ ਦੂਜਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਲਵਲੀ ਅੱਜ ਫੇਰ ਡਿਆ ਸੀ ਬੜਾ ਬੋਲਣ, ਮੇਰਾ ਹਿਸਾਬ ਕਰ ਦੋ, ਮੈਨੂੰ ਤਿੰਨ ਕਿੱਲੇ ਉੱਥੋਂ ਆ ਜਾਣੀ ਆ, ਵੀਹ ਪੱਚੀ ਹਜ਼ਾਰ ਤੇ ਉਹਨਾਂ ਨੇ ਮੈਨੂੰ ਲਵਾ ਦੇਣਾ ਆ, ਮੇਰਾ ਵਧੀਆ ਚੱਲੀ ਜਾਣਾ ਵਾ, ਅੱਠ ਅੱਠ ਹਜ਼ਾਰ ਵਾਲੇ ਵੀ ਤੇ ਰੋਟੀ ਖਾਂਦੇ ਆ, ਮੇਰਾ ਤੇ ਮੇਰੇ ਸਹੁਰਿਆਂ ਨੇ ਸੋਚਿਆ ਹੀ ਬੜਾ ਵਾ।
ਕੀ ਆਂਦਾ ਵਾ?
ਪੁੱਤ ਇਹਦੇ ਵਿੱਚ ਹੁਣ ਮੈਂ ਵੀ ਕੀ ਕਵਾਂ ਉਹਨੂੰ ਘੜੀ ਘੜੀ, ਬਥੇਰਾ ਮੈਂ ਮੱਥਾ ਮਾਰ ਕੇ ਵੇਖਿਆ ਵਾ।
ਹੁਣ ਮੰਮੀ ਅਸੀਂ ਤੁਹਾਡੇ ਕਹਿਣ ਤੇ ਤੁਸੀਂ ਡੈਡੀ ਨੇ ਸਾਨੂੰ ਕਿਹਾ ਸੀ ਵੀ ਜੋਬਨ ਤੂੰ ਇਦਾਂ ਨਾ ਕਰ, ਹੁਣ ਨਾ ਹਿਸਾਬ ਕਿਤਾਬ ਵੱਖ ਕਰ, ਵੀ ਲਵਲੀ ਦਾ ਅਜੇ ਨਵਾਂ ਨਵਾਂ ਵਿਆਹ ਹੋਇਆ ਵਾ ਤੇ ਕੱਲ ਨੂੰ ਇਹ ਨਾ ਆਖੇ ਵੀ ਹੁਣ ਇਹ ਵੱਖਰੇ ਹੋ ਗਏ ਆ। ਅਸੀਂ ਤੇ ਡੈਡੀ ਦੇ ਕਹਿਣ ਤੇ ਗੱਲ ਮੰਨ ਲਈ, ਦਿਲ ਤੇ ਨਹੀਂ ਮੇਰਾ ਗੱਲ ਕਰਨ ਨੂੰ ਕਰਨ ਦਿਆ, ਪਰ ਇੱਕ ਗੱਲ ਇਹ ਵੀ ਆ ਨਾ, ਜੇ ਇਹਨੇ ਰੋਜ਼-ਰੋਜ਼ ਇਹੀ ਰੌਲਾ ਪਾਉਣਾ ਵਾ ਤੇ ਇੱਕੋ ਦਿਨ ਬਹਿ ਕੇ ਹਿਸਾਬ ਕਿਤਾਬ ਕਰ ਲੇ।
ਪੁੱਤ ਮੈਨੂੰ ਤੇ ਇਹ ਸ਼ਰਮ ਮਾਰਦੀ ਆ ਵੀ ਬਾਹਰ ਲੋਕ ਕੀ ਕਹਿਣਗੇ।
ਬਾਹਰ ਮੰਮੀ ਲੋਕਾਂ ਨੇ ਕੀ ਕਹਿਣਾ, ਹੁਣ ਮੰਨ ਲਓ ਉੱਥੋਂ ਪੈਲੀ ਲਿਆਊਗਾ ਤੇ ਕੱਲ ਨੂੰ ਜੇ ਇਹਦਾ ਮਨ ਬਣਿਆ ਤੇ ਉੱਥੇ ਰਹਿਣ ਲੱਗ ਪਊਗਾ ਤੇ ਫਿਰ ਕੀ ਕਰਾਂਗੇ?
ਨਹੀਂ ਪੈਲੀ ਉਹ ਦੇਣ ਡਏ ਆ, ਉਹਨਾਂ ਦਾ ਮੁੰਡਾ ਚੰਗਾ ਭਲਾ ਹੈਗਾ ਵਾ ਤੇ ਮੁੰਡਾ ਛੱਡ ਕੇ ਤੇ ਕੁੜੀ ਨੂੰ ਪੈਲੀ ਦੇਣਗੇ, ਇਹ ਤੇ ਇਹਦੀਆਂ ਹੀ ਗੱਲਾਂ ਵਾ ਨਾ।
ਇਹਦੀਆਂ ਤੇ ਮੰਮੀ ਇਹ ਰੁਪਿੰਦਰ ਦੀਆਂ ਗੱਲਾਂ ਵਾ, ਉਹ ਕੱਲਾ ਨਹੀਂ ਉੱਡਿਆ ਫਿਰਦਾ, ਜਦੋਂ ਉਹਨੂੰ ਪੰਪ ਮਿਲਦਾ ਫੇਰ ਹੀ ਜਾਂਦਾ ਵਾ।
ਐਵੇਂ ਮਾਰਦਾ ਵਾ ਉਹ ਪੈਲੀ ਦੇ ਦੇ ਲੱਗੇ ਇਹਨੂੰ, ਇਹੋ ਹੀ ਘਰ ਕੰਮ ਆਉਣਾ ਵਾ, ਇੱਥੇ ਸਾਰੇ ਕੰਮ ਕਰਨੇ ਪੈਣੇ ਇਹਨੂੰ।
ਪਰ ਮੰਮੀ ਉਹ ਤੇ ਬਾਅਦ ਦੀਆਂ ਸੋਚਾਂ ਵਾ ਨਾ, ਹੁਣ ਤੇ ਉਹਦੀ ਇਹੀ ਸੋਚ ਆ ਵੀ ਮੈਨੂੰ ਪੈਲੀ ਵੀ ਮਿਲ ਜਾਣੀ ਆ, ਮੈਨੂੰ ਉਹਨਾਂ ਨੇ ਲਵਾ ਵੀ ਦੇਣਾ ਵਾ ਕਿਸੇ ਨਾ ਕਿਸੇ ਨੌਕਰੀ ਤੇ, ਤੇ ਕੱਲ ਨੂੰ ਕੀ ਕਰਾਂਗੇ?
ਫਿਰ ਸਾਡੇ ਕੋਲ ਤਾਂ ਇੱਕੋ ਗੱਲ ਵਾ, ਅਸੀਂ ਤੇ ਇੱਥੋਂ ਪੈਲੀ ਦੇਣੀ ਨਹੀਂ, ਜੇ ਇਹਦਾ ਸਹੁਰਾ ਦਿੰਦਾ ਤੇ ਜਾ ਕੇ ਉੱਥੇ ਬਹਿ ਜੇ ਫਿਰ।
ਹੁਣ ਤੁਸੀਂ ਆਪਣੇ ਹਿਸਾਬ ਨਾਲ ਆਪੇ ਵੇਖ ਲਓ, ਹੁਣ ਅਸੀਂ ਤੇ ਡੈਡੀ ਦੇ ਕਹਿਣ ਤੇ ਹਨਾ ਵੀ ਮੰਨ ਲਿਆ ਵੀ ਚਲੋ ਨਹੀਂ ਹੁੰਦੇ ਕੋਈ ਗੱਲ ਨਹੀਂ, ਹੁਣ ਇਹ ਰੋਜ਼-ਰੋਜ਼ ਆ ਕੇ ਇਦਾਂ ਹੀ ਬੋਲੂਗਾ ਫਿਰ ਚੰਗਾ ਨਹੀਂ ਲੱਗਦਾ।
ਕੋਈ ਨਹੀਂ ਮੈਂ ਤੇਰੇ ਡੈਡੀ ਨਾਲ ਕਰਦੀ ਆ ਗੱਲ।
ਹੈਂ ਕਰਿਓ ਤੁਸੀਂ ਗੱਲ, ਇਹ ਆ ਵੀ ਰੋਜ਼-ਰੋਜ਼ ਦੇ ਕਲੇਸ਼ ਨਾਲੋਂ ਚੰਗਾ ਵਾ ਜਿਹੜਾ ਇਹਨੇ ਹਿਸਾਬ ਕਿਤਾਬ ਲੈਣਾ ਵਾ ਇੱਕੋ ਦਿਨ ਬਹਿ ਕੇ ਲੈ ਲੇ ਤੇ ਆਪਣਾ ਕੰਮ ਕਰੀ ਜਾਵੇ।
ਹਾਂ ਕੋਈ ਨਹੀਂ ਮੈਂ ਕਰਦੀ ਤੇਰੇ ਡੈਡੀ ਨਾਲ ਗੱਲ।
ਹਾਂ।
ਇਹ ਮੁੰਡਾ ਖਰੇ ਉਂਝ ਸ਼ਦਾਈ ਹੋ ਗਿਆ ਵਾ, ਇੱਕੋ ਗੱਲ ਦੇ ਮਗਰ ਪਿਆ, ਉੱਥੋਂ ਤਿੰਨ ਕਿੱਲੇ ਮੁੰਡਾ ਛੱਡ ਕੇ ਤੇ ਕੁੜੀ ਨੂੰ ਭਲਾ ਪੈਲੀ ਦੇਣਗੇ। ਆਪਣੀਆਂ ਸੋਚਾਂ ਸੋਚ ਕੇ ਦੋਵੇਂ ਜੀ ਬੈਠੇ ਆ, ਇਹਨਾਂ ਨੇ ਨਾ ਇੱਧਰ ਜੋਗੇ ਤੇ ਨਾ ਉੱਧਰ ਜੋਗੇ, ਕਿਸੇ ਪਾਸੇ ਜੋਗੇ ਨਹੀਂ ਰਹਿਣਾ। ਕਿੱਥੇ ਜੇ ਮੇਰੀ ਗੱਲ ਸੁਣਿਓ,
ਹਾਂਜੀ,
ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਸੀ ਕਿ ਲਵਲੀ ਦਾ ਤਾਂ ਖਰੇ ਉਂਝ ਦਿਮਾਗ ਖਰਾਬ ਹੋ ਗਿਆ ਵਾ।
ਹੁਣ ਕੀ ਹੋਇਆ ਵਾ?
ਹੁਣ ਉਹ ਜਾ ਕੇ ਉਹਨੂੰ ਜੋਬਨ ਨੂੰ ਕਹਿਣ ਡਿਆ ਮੈਂ ਵੱਖਰੇ ਹੋਣਾ ਵਾ, ਤਿੰਨ ਕਿੱਲੇ ਮੈਨੂੰ ਉੱਥੋਂ ਆ ਜਾਣੇ ਆ, ਕੋਹ ਪੈਲੀ ਮੈਨੂੰ ਇੱਥੋਂ ਆ ਜਾਣੀ ਆ। ਇਹਨੂੰ ਕੀ ਹੋ ਗਿਆ, ਸ਼ਦਾਈ ਤੇ ਨਹੀਂ ਹੋ ਗਿਆ?
ਅੱਛਾ।
ਮੁੰਡਾ ਉਹਨਾਂ ਦਾ ਚੰਗਾ ਭਲਾ, ਮੁੰਡਾ ਛੱਡ ਕੇ ਕੁੜੀ ਨੂੰ ਪੈਲੀ ਦਿੰਦੇ ਆ।
ਰਮਨ, ਇੰਨੇ ਨਾ ਘਰ ਦਾ ਰਹਿਣਾ ਨਾ ਘਾਟ ਦਾ।
ਹੁਣ ਇਸ ਗੱਲ ਦਾ ਹੱਲ ਤੇ ਕੋਈ ਕੱਢਣਾ ਹੀ ਪੈਣਾ ਵਾ ਨਾ।
ਹੱਲ ਕਾਹਦਾ, ਮੈਂ ਹੁਣ ਤਰਲੇ ਥੋੜੇ ਇਹਦੇ ਲੈਣੇ ਆ।
ਚੱਲ ਉਹਨੂੰ ਪੁੱਛ ਲਓ ਵੀ ਤੂੰ ਚਾਹੁੰਦਾ ਕੀ ਆ, ਸਹੁਰੇ ਜਾਣਾ ਵਾ ਤੇ ਤਾਂ ਵੀ ਸਾਨੂੰ ਦੱਸ, ਸਾਨੂੰ ਪਤਾ ਹੋਏ ਵੀ ਤੂੰ ਉੱਥੇ ਜਾ ਕੇ ਰਹਿਣਾ ਵਾ।
ਮੈਂ ਕੀ ਕਹੂੰਗਾ ਉਹਨੂੰ? ਤੇ ਜੇ ਉਹਨੇ ਕਹਿ ਤਾ ਵੀ ਮੈਂ ਸਹੁਰੇ ਜਾਣਾ ਤੇ ਫੇਰ?
ਤੇ ਚੱਲ ਜੇ ਫਿਰ, ਫਿਰ ਤੁਸੀਂ ਇੱਕੋ ਗੱਲ ਕਹੋ ਵੀ ਇੱਥੋਂ ਕੁਝ ਨਹੀਂ ਮਿਲਣਾ, ਜਾ ਸਹੁਰਿਆਂ ਦੀ ਜਾ ਕੇ ਤੇ ਵਾਲਾ ਜਿਹੜੀ ਤੇਰੇ ਨਾਮ ਆ।
ਚੱਲ ਏਦਾਂ ਕਰ ਲੈਣਾ, ਕਹਿ ਦੇਣਾ ਫਿਰ ਮੈਂ ਉਹਨੂੰ।
ਹਨਾ ਰੋਜ਼ ਰੋਜ਼ ਚੰਗੇ ਨਹੀਂ ਲੱਗੀਦਾ, ਲਾ ਕੇ ਲੋਕ ਤਮਾਸ਼ਾ ਵੇਂਦੇ ਆ ਵੀ ਇਹਨਾਂ ਦੇ ਘਰ ਵਿੱਚ ਕੀ ਬਣ ਡਿਆ ਵਾ।
ਤੇ ਹੁਣ ਹੈ ਕਿੱਥੇ ਆ?
ਇੱਥੇ ਕਿਤੇ ਅੰਦਰ ਬੈਠਾ ਹੋਣਾ, ਮੈਂ ਨਹੀਂ ਉਹਦੇ ਵੱਲ ਵੇਖਿਆ ਵੀ ਕਿੱਥੇ ਆ।
ਨਹੀਂ, ਤੈਨੂੰ ਹੁਣ ਜੋਬਨ ਨੇ ਦੱਸਿਆ ਵਾ?
ਮੈਨੂੰ ਜੋਤ ਆਈ ਉਹਨੇ ਦੱਸਿਆ ਵਾ ਵੀ ਏਦਾਂ ਆਂਦਾ ਵਾ ਮੰਮੀ।
ਅੱਛਾ ਵੀ ਉਹ ਰਮਨ, ਮੈਂ ਤਾਂ ਨਹੀਂ ਉਹਨੂੰ ਕਹਿਣਾ। ਜੇ ਉਹਨੂੰ ਮੈਂ ਕਿਹਾ ਨਾ ਤੇ ਉਹਨੇ ਆਖਣਾ ਵੀ ਸਾਡਾ ਪਿਓ ਹੀ ਸਾਨੂੰ ਅੱਡ ਕਰਾਉਣ ਡਿਆ ਵਾ, ਕਦੀ ਜੋਬਨ ਨੂੰ ਕਹਿੰਦਾ ਤੇ ਕਦੀ ਮੈਨੂੰ ਕਹਿੰਦਾ। ਜੇ ਆਊਗਾ ਫਿਰ ਮੈਂ ਕਰ ਲੂੰਗਾ ਗੱਲ ਉਹਦੇ ਨਾਲ।
ਚੱਲ ਠੀਕ ਹੈ, ਜੇ ਆਊ ਨਾ ਤੁਹਾਡੇ ਵੱਲ ਤੇ ਗੱਲ ਕਰ ਲਿਓ ਵੀ ਫਿਰ ਇੱਥੋਂ ਕੁਛ ਨਹੀਂ ਮਿਲਣਾ, ਜਾ ਕੇ ਸਹੁਰਿਆਂ ਦੀ ਪੈਲੀ ਵਾਲਾ।
ਉਹ ਮੈਂ ਕਰ ਲੂੰਗਾ ਆਪਣੇ ਹਿਸਾਬ ਨਾਲ ਗੱਲ ਕਿੱਦਾਂ ਕਰਨੀ ਹੈ।
ਚਲੋ ਠੀਕ ਆ।
ਬੈਠੇ ਆ?
ਓਏ ਆਹੋ, ਬੈਠਾ ਸੀ ਸਿਰ ਕਪਤੀ ਕਰਕੇ।
ਕਿੱਦਾਂ ਬਣੀ ਗੱਲ ਕਿ ਨਹੀਂ? ਪੁੱਛਿਆ ਜੋਬਨਵੀਰ ਨੂੰ?
ਉਹ ਮੈਂ ਕਹਿ ਆਇਆ ਉਹਨੂੰ, ਮੈਂ ਕਿਹਾ ਉਦਾਂ ਤੁਸੀਂ ਗੱਲਾਂ ਕਰਨ ਡੇ ਵੀ ਵੱਖ ਹੀ ਹੋਣਾ ਵਾ ਤੇ ਹੁਣ ਹੋ ਜਾਓ ਫਿਰ ਵੱਖ।
ਕੀ ਕਹਿੰਦੇ? ਆਹੋ। ਤੇ ਨਹੀਂ ਕਹਿੰਦੇ ਕੀ ਨੇ?
ਤੇ ਕਹਿੰਦਾ ਮੈਂ ਡੈਡੀ ਨੂੰ ਕਹਿ ਤਾ ਵੀ ਚੱਲ ਕੋਈ ਗੱਲ ਨਹੀਂ, ਫਿਰ ਇਕੱਠੇ ਰਹੀ ਜਾਂਦੇ ਆ। ਡੈਡੀ ਕਹਿੰਦਾ ਸੀ ਵੀ ਚੱਲ ਇਕੱਠੇ ਰਹੀ ਜਾਓ, ਹੁਣ ਵੱਖ ਹੋ ਕੇ ਕੀ ਕਰਨਾ ਵਾ, ਜਿੰਨਾ ਚਿਰ ਕੰਮ ਚੱਲਦਾ ਚਲਾਈ ਜਾਓ।
ਅੱਛਾ। ਠੀਕ ਆ।
ਤੇ ਮੈਂ ਕਿਹਾ ਨਹੀਂ, ਅਸੀਂ ਨੀ ਗਾ ਕੰਮ ਚਲਾਉਣਾ ਹੁਣ। ਜਦੋਂ ਗੱਲਾਂ ਮੈਂ ਕਿਹਾ ਨਿਕਲਣ ਡਿਆ ਨਾ ਘਰ 'ਚ, ਉਦੋਂ ਫਿਰ ਵੱਖ ਹੋ ਕੇ ਰਹਿਣਾ ਪੈਣਾ।
ਨਹੀਂ, ਆਪਾਂ ਹੋਣਾ ਹੀ ਅੱਡ ਵਾ, ਸਿੱਧੀ ਗੱਲ ਵਾ ਇੱਕੋ ਹੀ।
ਆ ਮੈਂ ਉਹਨੂੰ ਕਹਿ ਤਾ ਵਾ, ਮੈਂ ਕਿਹਾ ਵੀ ਨੌਕਰੀ ਮੈਨੂੰ ਦਵਾਉਣ ਡੇ ਆ, ਠੀਕ ਆ, ਤੇ ਮੈਂ ਨੌਕਰੀ ਲੱਗ ਜਾਣਾ ਵਾ, ਨਾਲੇ ਮੈਨੂੰ ਤਿੰਨ ਕਿੱਲੇ ਉਧਰੋਂ ਆਉਂਦੇ ਆ ਤੇ ਤਿੰਨ ਮੈਨੂੰ ਇੱਧਰੋਂ ਦੇ ਦਿਓ, ਤੇ ਬਸ ਠੀਕ ਆ, ਅਸੀਂ ਆਪਣੀ ਰੋਟੀ ਖਾਵਾਂਗੇ ਤੇ ਤੁਸੀਂ ਆਪਣੀ ਖਾਇਓ।
ਹਾਂਜੀ। ਆਹ ਕਿੱਧਰ ਆ ਗਈ ਆ? ਜਾ ਆਪਣੀ ਮੰਮਾ ਇਹਦੇ- ਇਹ- ਉਹਦੇ ਕੋਲ ਘਲਾਵੋ, ਮੁੜ ਕੇ ਫੇਰ ਰੱਖਣਾ ਵਾ ਵੀ ਕੁੜੀ ਠੀਕ ਨਹੀਂ ਉਹ ਅਜੇ।
ਚੱਲ ਕੋਈ ਨਹੀਂ, ਆ ਗਈ ਆ। ਚੱਲ ਜਾ ਆਪਣੀ ਮੰਮੀ ਲਾਗੇ ਚੱਲ ਜਾ, ਜਾ
ਜਾ ਆਪਣੀ ਮੰਮਾ ਕੋਲ ਜਾ, ਰਸੋਈ ਵਿੱਚ ਹੀ ਉਹ।
ਜਾ। ਤੇ ਮੁੜ ਕੇ ਮੈਂ ਕਿਹਾ ਵੀ ਤਿੰਨ ਕਿੱਲੇ ਮੈਨੂੰ ਉੱਥੋਂ ਆਉਂਦੇ ਆ, ਉਹ ਵੀ ਉਹਨਾਂ ਨੇ ਮੇਰੇ ਨਾਂ ਕਰਾ ਦੇਣੇ, ਦੋ ਕਿੱਲੇ ਰੁਪਿੰਦਰ ਦੇ ਨਾਂ ਵਾ ਅੱਗੇ।
ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਤੁਸੀਂ ਇੱਕ ਗੱਲ ਨਹੀਂ ਨਾ ਸਮਝਣ ਦੇ ਹੈਗੇ।
ਹੂੰ
ਜਿਹੜੀ ਉੱਥੇ ਵਾਲੀ ਜ਼ਮੀਨ ਵਾ ਨਾ, ਉਹ ਤੁਹਾਡੇ ਹੱਥਾਂ ਦੇ ਵਿੱਚ ਵਾ, ਜਦੋਂ ਮਰਜ਼ੀ ਆਪਣੇ ਕੋਲ ਲੈ ਲਈਏ।
ਆਹੋ ਉਹ ਆਹੋ, ਉਹ ਤਾਂ ਤੇਰੀ ਗੱਲ ਠੀਕ ਵਾ।
ਤੇ ਪਰ ਜਿਹੜੀ ਇੱਥੇ ਵਾਲੀ ਹੈ ਨਾ, ਉਹ ਆਪਣੇ ਨਾਲ ਲਵਾਓ ਪਹਿਲਾਂ, ਜਿਹੜਾ ਕੰਮ ਜ਼ਰੂਰੀ ਕਰਨ ਵਾਲਾ ਆ।
ਨਾ ਲਾਉਣੀ ਉਹਨੂੰ, ਮੈਂ ਕਿਹਾ ਇੰਨਾ ਹੀ ਕਿਹਾ ਵਾ ਵੀ ਮੇਰੇ ਵੱਖ ਕਰ ਦੋ ਤੇ ਆਪਣੀ ਵੱਖ ਕਰ ਲਓ।
ਜੇ ਗੱਲ ਨਹੀਂ ਨਾ ਕੀਤੀ ਤੇ ਗੱਲ ਕਰੋ, ਅੱਜ ਹੀ ਅੱਜ ਕੰਮ ਕਰ ਲਓ ਜਿਹੜਾ ਕਰਨਾ ਵਾ, ਕੱਲ ਤੇ ਨਾ ਪਾਓ।
ਉਹ ਯਾਰ ਅਜੇ ਹੁਣ ਤੇ ਉਹਦੇ ਲਾਗੋਂ ਆਇਆ ਵਾਂ ਤੇ ਘੜੀ ਮੁੜੀ ਜਾ ਕੇ ਕੀ ਕਵਾਂ ਉਹਨੂੰ।
ਫੇਰ ਉਹ ਗੱਲਾਂ ਬਾਰ-ਬਾਰ, ਜੇ ਉਹਨਾਂ ਨੂੰ ਕਹੋਗੇ, ਉਹਨਾਂ ਦਾ ਸਿਰ ਖਾਓਗੇ ਜਾ ਕੇ, ਤੇ ਫੇਰ ਹੀ ਕਿਤੇ ਪਾਸੇ ਲੱਗਣਗੇ।
ਚੱਲ ਕੋਈ ਗੱਲ ਨਹੀਂ, ਜੇ ਮੈਨੂੰ ਟੱਕਰੂਗਾ ਨਾ ਫੇਰ ਤੇ ਮੈਂ ਫੇਰ ਕਹਿ ਦੂੰਗਾ ਵੀ ਆਹ ਜਿਹੜੀ ਜ਼ਮੀਨ ਤੁਸੀਂ ਮੈਨੂੰ ਦੇਣੀ ਆ ਨਾ, ਤੇ ਇਹ ਮੇਰੇ ਨਾਂ ਹੀ ਲਵਾ ਦਿਓ, ਵੀ ਜਦੋਂ ਵੱਖੋ ਵੱਖ ਹੀ ਹੋ ਗਏ।
ਕਹਿਣਾ ਨਹੀਂ ਨਾ ਉਹਨਾਂ ਨੂੰ, ਕਹੋ ਜਾ ਕੇ।
ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਫਿਰ ਉਹਨੂੰ।
ਏਦਾਂ ਤਾਂ ਉਹਨਾਂ ਨੇ ਫੇਰ ਹੂੰ ਹਾਂ ਕਰਕੇ ਚੱਲ ਗੱਲ ਛੱਡ ਛੱਡਣੀ ਆ, ਚੱਲ ਕੋਈ ਗੱਲ ਨਹੀਂ।
ਤੇ ਮੈਨੂੰ ਨਾਲੇ ਕਹਿੰਦਾ ਸੀ ਵੀ ਤੇਰੀ ਇੱਜ਼ਤ ਘਟ ਜਾਣੀ ਆ ਜੇ ਉੱਥੋਂ ਤੂੰ ਪੈਲੀ ਲੈਣ ਤੀ ਨਾ।
ਅੱਛਾ।
ਤੇ ਮੈਂ ਕਿਹਾ ਤੁਸੀਂ ਕਿੰਨੀ ਕੁ ਇੱਜ਼ਤ ਕਰਨ ਦੇ ਆ, ਹੁਣ ਹੀ ਹਟੇ ਆ, ਨਹੀਂ ਤਾਂ ਵਿਆਹ ਤੋਂ ਪਹਿਲਾਂ ਤੇ ਮੈਨੂੰ ਬੜੀਆਂ ਗਾਲਾਂ ਕੱਢਦੇ ਰਹੇ ਆ ਇਹ।
ਕਹਿ ਜੇ ਇੱਜ਼ਤ ਦਾ ਜ਼ਿਆਦਾ ਹੀ ਫਿਕਰ ਹੁੰਦਾ,
ਜੇ ਇੱਥੇ ਅੱਡੇ ਤੇ ਜਾਣਾ ਤਾਂ ਵੀ ਗਾਲਾਂ, ਜੇ ਬਾਹਰ ਚੱਲ ਜਾਣਾ ਤਾਂ ਵੀ ਗਾਲਾਂ।
ਮੇਰੀ ਗੱਲ ਤਾਂ ਸੁਣੋ, ਜੇ ਇੱਜ਼ਤ ਦਾ ਜ਼ਿਆਦਾ ਹੀ ਫਿਕਰ ਹੁੰਦਾ ਤੁਹਾਡੀ ਦਾ, ਤੇ ਤੁਹਾਨੂੰ ਕਿਸੇ ਪਾਸੇ ਨਾ ਲਾਉਂਦੇ, ਕਿਸੇ ਕੰਮ ਤੇ ਨਾ ਲਵਾਉਂਦੇ।
ਹੁਣ ਇਹਨਾਂ ਨੂੰ ਸਾੜਾ ਹੋਣ ਡਿਆ ਹੋਣਾ ਨਾ ਵੀ ਉਧਰ ਵੀ ਮਿਲ ਚੱਲੀ ਇਹਨੂੰ।
ਤਾਂ ਹੀ ਤੇ ਤੇ ਕੋਈ ਗੱਲ ਨਹੀਂ, ਦੋ ਰੋਟੀਆਂ ਹੀ ਉਹਨਾਂ ਦੀਆਂ, ਕੋਈ ਨਹੀਂ ਖਵਾਲ ਦਾਂਗੇ ਆਪਾਂ।
ਕੋਈ ਗੱਲ ਨਹੀਂ, ਰੋਟੀਆਂ ਨੂੰ ਕੀ ਆ ਦੱਸ, ਜਿਨ੍ਹਾਂ ਨੇ ਲੱਖਾਂ ਦੀ ਜ਼ਮੀਨ ਦੇਣੀ ਆ ਉਹਨਾਂ ਨੂੰ ਰੋਟੀਆਂ ਦਾ ਘਾਟਾ ਵਾ।
ਇਹਨਾਂ ਨੂੰ ਸਾੜਾ ਤੇ ਤਾਂ ਪੈਣ ਦਿਆ ਹੋਣਾ ਵਾ ਕਿ ਉਧਰੋਂ ਪੈਲੀ ਮਿਲ ਜਾਣੀ ਇਹਨਾਂ ਨੂੰ।
ਕੋਈ ਗੱਲ ਨਹੀਂ, ਉਹ ਵੀ ਮੈਂ ਗੱਲ ਕਰਨਾ, ਮੈਨੂੰ ਤਾਂ ਚੇਤਾ ਹੀ ਨਹੀਂ ਰਿਹਾ।
ਤੁਸੀਂ ਪਹਿਲਾਂ ਇੱਧਰ ਦਾ ਕੰਮ ਕਰੋ, ਉਧਰ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਉਹ ਕੰਮ ਸਮਝੋ ਵੀ ਹੋਇਆ ਹੀ ਹੋਇਆ ਵਾ ਸਾਰਾ।
ਆਹ ਤੇ ਨਾਲੇ ਉਹ ਆਇਆ ਨਹੀਂ ਡੈਡੀ ਦਾ ਫੋਨ, ਨੌਕਰੀ ਨੌਕਰੀ ਵੱਲੋਂ ਜਿਹੜਾ ਕਹਿਣ ਡਿਆ
ਡੈਡੀ ਜੀ ਦਾ ਫੋਨ ਆਇਆ ਨਹੀਂ, ਮੈਂ ਕਰਦੀ ਆ ਭਲਾ ਹੁਣ।
ਆ, ਕਰਕੇ ਪੁੱਛੀ ਫਿਰ।
ਸ਼ਾਇਦ ਖਿਆਲ ਨਹੀਂ ਰਿਹਾ ਉਹਨਾਂ ਨੂੰ ਉਹਨਾਂ ਨੂੰ ਇੱਦਾਂ ਤੁਹਾਨੂੰ ਪਤਾ ਉਹ ਕਦੀ ਕਿਤੇ ਕਦੀ ਕਿਤੇ।
ਆਹੋ ਕੋਈ ਗੱਲ ਨਹੀਂ, ਪੁੱਛੀ ਫਿਰ, ਮੈਂ ਕਰਨਾ ਜੋਬਨ ਨਾਲ ਗੱਲ।
ਠੀਕ ਆ।
ਆਹੋ।
ਕਿੱਡੇ ਚਲਾਕ ਆ ਵੇਖੋ, ਇਹਦਾ ਇਰਾਦੇ ਵਿੱਚ ਇਹ ਹੋਣਾ ਵਾ ਵੀ ਕਿਤੇ ਉਧਰ ਵਾਲੀ ਪੈਲੀ ਕਿਤੇ ਇਹਨਾਂ ਨੂੰ ਮਿਲ ਨਾ ਜਾਵੇ। ਕੰਮ ਤੇ ਮੈਂ ਵੀ ਨਹੀਂ ਇਹ ਹੁਣ ਨਹੀਂ, ਪਹਿਲਾਂ ਇਧਰੋਂ ਲਾਉਂਗੀ ਤੇ ਫੇਰ ਉਧਰੋਂ ਲਾਉਂਗੀ। ਇਹਨਾਂ ਇਰਾਦੇ ਵੀ ਇਧਰੋਂ ਸਾਡੀ ਪੈਲੀ ਬਚ ਜਾਊਗੀ। ਇਹ ਕੰਮ ਨਹੀਂ ਮੈਂ ਹੋਣ ਦਿੰਦੀ।
ਡੈਡੀ ਜੀ ਪੱਠੇ ਲੱਗੇ ਜੇ ਕੁਤਰਨ?
ਆਹ ਮੈਂ ਕਿਹਾ ਯਾਰ ਪੱਠੇ ਪਾ ਹੀ ਦਈਏ, ਠੰਡ ਬੜੀ ਆ, ਮੁੜ ਕੇ ਰਜਾਈ 'ਚ ਪੈਂਦੇ ਕਿਤੇ।
ਪੱਠੇ ਤੇ ਚੱਲ ਤੁਸੀਂ ਪਾਉਣ ਲੱਗੇ ਜੇ, ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ।
ਮੇਰਾ ਇਰਾਦਾ ਇਹ ਬਣ ਡਿਆ ਸੀ ਵੀ ਪੈਲੀ ਆ ਨਾ ਜਿਹੜੀ, ਕੱਲ੍ਹ ਦੇ ਕੱਲ੍ਹ ਹੀ ਸਾਡੇ ਨਾਂ ਕਰਾ ਦਿਓ ਤੁਸੀਂ।
ਹਾਂ। ਨਹੀਂ,
ਅੱਧੀ ਜੋਬਨ ਦੇ ਨਾਂ ਕਰਾ ਦਿਓ ਤੇ ਅੱਧੀ ਮੇਰੇ ਨਾਂ ਕਰਾ ਦਿਓ।
ਮੇਰੀ ਗੱਲ ਸੁਣ, ਜੋਬਨ ਨੇ ਅੱਡ ਹੋਣ ਵੱਲੋਂ ਮੈਨੂੰ ਇਹ ਗੱਲ ਕਹੀ ਸੀ, ਪਰ ਉਹਨੇ ਮੈਨੂੰ ਪੈਲੀ ਪੂਲੀ ਵੱਲੋਂ ਨਹੀਂ ਕਿਹਾ ਵੀ ਮੇਰੇ ਨਾਂ ਕਰਾ ਦਿਓ ਜਾਂ ਕਿੱਦਾਂ ਕਰਾ ਦਿਓ।
ਹਾਂਜੀ। ਓਹੋ, ਜੇ ਜੋਬਨ ਨੇ ਤੁਹਾਨੂੰ ਕਿਹਾ ਹੁੰਦਾ ਨਾ ਤਾਂ ਤੁਸੀਂ ਝੱਟ ਮੰਨ ਲੈਣੀ ਸੀ, ਤੇ ਜੇ ਮੈਂ ਤੁਹਾਨੂੰ ਕਹਿਣ ਡਿਆ ਤਾਂ ਤੁਸੀਂ ਮੇਰੀ ਸੁਣ ਨਹੀਂ ਡੇ।
ਯਾਰ ਮੇਰਾ ਮੈਂ ਪਾਗਲ ਵਾਂ ਵੀ ਮੈਂ ਜੋਬਨ ਤੇ ਕਹਿਣ ਤੇ ਉਹਦੇ ਨਾਂ ਪੈਲੀ ਕਰਾ ਦੇਣੀ ਸੀ ਤੇ ਤੇਰੇ ਨਾਂ ਨਹੀਂ ਕਰਾਉਣੀ। ਮੈਂ ਜਿੱਦਣ ਉਹਦੇ ਨਾਂ ਕਰਾਊਂਗਾ ਉਦਣ ਹੀ ਤੇਰੇ ਨਾਂ ਕਰਾਊਂਗਾ।
ਉਹ ਜਦੋਂ ਕਹਿਣ ਡਿਆ ਵੱਖ ਹੋਣਾ ਤੇ ਫਿਰ ਵੱਖ ਹੋ ਕੇ ਪੈਲੀ ਦੇ ਨਾਂ ਕਰਾਉਣੀ ਪੈਣੀ ਆ ਨਾ,
ਮੈਂ ਨਹੀਂ ਆ ਲਵਲੀ ਕਰਾਉਣੀ, ਜਿੰਨਾ ਚਿਰ ਮੈਂ ਜਿੰਦਾ ਵਾਂ ਨਾ ਉਹਨਾਂ ਚਿਰ ਨਹੀਂ ਆ ਪੈਲੀ ਤੈਨੂੰ ਮਿਲਣੀ।
ਤੇ ਫਿਰ ਵੱਖ ਹੋਣ ਦਾ ਕੀ ਫਾਇਦਾ? ਫਿਰ ਉਹ ਕਹੀ ਜਾਣ ਡਿਆ ਵੱਖ ਹੋਣਾ ਵੱਖ ਹੋਣਾ, ਮੈਂ ਤੈਨੂੰ ਕਹਿ ਆ ਫਿਰ।
ਉਹਨੂੰ ਤੇ ਮੈਂ ਕਿਹਾ ਸੀ ਤੇ ਉਹ ਤੇ ਮੰਨ ਗਿਆ ਵੀ ਕੋਈ ਨਹੀਂ ਡੈਡੀ ਜਿੱਦਾਂ ਤੁਸੀਂ ਕਹਿੰਦੇ।
ਨਹੀਂ, ਅਸੀਂ ਨੀ ਗਾ ਉਹਦੇ ਨਾਲ ਰਹਿਣਾ ਹੁਣ, ਸਾਨੂੰ ਵੱਖ ਕਰ ਦਿਓ ਤੇ ਤੁਸੀਂ ਸਾਡੀ ਪੈਲੀ ਜਿਹੜੀ ਸਾਡੇ ਨਾਂ ਕਰ ਦਿਓ।
ਮੈਂ ਲਵਲੀ ਮੈਂ ਤੈਨੂੰ ਕਹਿ ਤਾ ਨਾ ਵੀ ਪੈਲੀ ਨਹੀਂ ਮੈਂ ਦੇਣੀ,
ਨਹੀਂ, ਜਦੋਂ ਵੱਖ ਹੀ ਹੋ ਗਏ ਤੇ ਫਿਰ ਪੈਲੀ ਕਿਹਨੂੰ ਦੇਣੀ ਆ ਤੁਸੀਂ ਦੱਸੋ?
ਮੇਰੀ ਮਰਜ਼ੀ, ਮੈਂ ਜਿਹਨੂੰ ਮਰਜ਼ੀ ਦੇਵਾਂ ਨਾ ਦੇਵਾਂ।
ਇਹਦਾ ਮਤਲਬ ਵੀ ਤੁਸੀਂ ਸਾਨੂੰ ਦੇਣਾ ਕੁਛ ਨਹੀਂ ਘਰੋਂ।
ਮੈਂ ਇੱਥੋਂ ਨਹੀਂ ਦੇਣਾ। ਮੈਨੂੰ ਤੇ ਮਾਂ ਤੇਰੀ ਕਹਿਣ ਡਈ, ਉਹ ਕਹਿੰਦਾ ਮੈਨੂੰ ਸਹੁਰਿਆਂ ਤੋਂ ਆਉਂਦੀ ਹੈ ਤਿੰਨ ਕਿੱਲੇ, ਜੇ ਆਉਂਦੀ ਹੈ ਤਾਂ ਉੱਥੋਂ ਲੈ ਲੈ ਫਿਰ।
ਉਹ ਤੇ ਗੱਲ ਅਲੱਗ ਵਾ, ਉਹ ਤੇ ਉਹਨਾਂ ਦੀ ਪੈਲੀ, ਉਹਨਾਂ ਦੇ ਵਿੱਚ ਥੋੜਾ ਤੁਹਾਡਾ ਕੋਈ ਲੈਣ ਦੇਣ।
ਤੇ ਫਿਰ ਮੈਂ ਨਹੀਂ ਇੱਥੋਂ ਦੇਣੀ, ਜਿੰਨਾ ਮੈਂ ਦਊਂਗਾ ਤਾਂ ਮੈਂ ਦੋਵਾਂ ਨੂੰ ਦਊਂਗਾ, ਨਹੀਂ ਤੇ ਮੈਂ ਕਿਸੇ ਨੂੰ ਵੀ ਨਹੀਂ ਦੇਣੀ।
ਉਹ ਮੈਨੂੰ ਡੈਡੀ ਇਸ ਗੱਲ ਦਾ ਨਹੀਂ ਜੇ ਪਤਾ, ਮੰਮੀ ਨਾਲ ਜਾ ਕੇ ਤੇ ਸਲਾਹ ਕਰੋ ਤੇ ਫੇਰ ਨਾ ਕੱਲ ਨੂੰ ਆਖੇ ਕੋਈ ਨੁਕਸਾਨ ਹੋ ਗਿਆ।
ਜਾ ਭੱਜ ਕਰ ਲੂੰਗਾ ਮੈਂ ਆਪੇ ਹੀ। ਆਹ ਕਰਨ ਡਿਆ, ਕਦੀ ਅੱਡ ਕਰ ਦੋ ਤੇ ਕਦੀ ਮੈਂ ਸਹੁਰੇ ਚੱਲ ਜਾਣਾ ਤੇ ਕਦੀ ਕਿਤੇ ਚੱਲ ਜਾਣਾ।
ਐਵੇਂ ਉਹ ਗੱਲ।
ਰੋਜ਼ ਦਾ ਪਖੰਡ ਫੜਿਆ ਇਹਨਾਂ ਨੇ। ਰਮਨ ਕੀ ਕਰਨ ਡਈ?
ਹਾਂਜੀ। ਕਰਨਾ ਕੀ ਆ, ਮੈਂ ਥਾਂ ਜਾ ਹੁਣ ਦਾ ਪੱਤੇ ਜਿਹੇ ਬੜੇ ਖਿਲਰੇ ਸੀ।
ਉਹ ਮੇਰੀ ਗੱਲ ਤਾਂ ਸੁਣ ਲਾ।
ਹਾਂਜੀ ਦੱਸੋ।
ਲਵਲੀ ਗਿਆ ਸੀ ਮੇਰੇ ਵੱਲ, ਮੈਨੂੰ ਕਹਿਣ ਡਿਆ ਸੀ ਵੀ ਡੈਡੀ ਇੱਦਾਂ ਕਰੋ ਵੀ ਸਾਨੂੰ ਵੱਖ ਕਰ ਦਿਓ।
ਅੱਛਾ। ਅੱਛਾ।
ਮੈਂ ਕਿਹਾ ਯਾਰ ਮੈਂ ਜੋਬਨ ਆਇਆ ਸੀ ਤੇ ਮੈਂ ਉਹਨੂੰ ਸਮਝਾਇਆ ਸੀ ਤੇ ਉਹ ਮੈਨੂੰ ਕਹਿੰਦਾ ਸੀ ਵੀ ਡੈਡੀ ਜਿੱਦਾਂ ਤੁਸੀਂ ਕਰ ਦਿਓ ਚੱਲ ਠੀਕ ਆ, ਤੇ ਚੱਲ ਖਰਚੇ ਖੁਰਚੇ ਦੀ ਗੱਲ ਆ ਤੇ ਚਲੋ ਅਸੀਂ ਕਰ ਲਾਂਗੇ। ਤੇ ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ, ਮੇਰੀ ਜਿੰਨੀ ਹਿੱਸੇ ਮੇਰੇ ਪੈਲੀ ਆਉਂਦੀ ਮੈਨੂੰ ਦੇ ਦਿਓ, ਮੈਂ ਨਹੀਂ ਆ ਤੁਹਾਡੇ ਨਾਲ ਰਹਿਣਾ।
ਜਦੋਂ ਉਹਨੇ ਮੂੰਹੋਂ ਕਹਿ ਹੀ ਦਿੱਤਾ ਤਾਂ ਹੁਣ ਅਸੀਂ ਵੀ ਕੀ ਕਰ ਸਕਦੇ ਆ? ਫਿਰ ਹੁਣ ਕੀ ਇਹਦਾ ਹੱਲ ਕੱਢੋਗੇ?
ਮੈਂ ਕਿਹਾ ਤੂੰ ਮਾਂ ਤੇਰੀ ਮੈਨੂੰ ਦੱਸਣ ਡਈ ਵੀ ਤੂੰ ਕਹਿਣ ਡਿਆ ਸਹੁਰਿਆਂ ਤੋਂ ਆਉਂਦੇ ਤਿੰਨ ਕਿੱਲੇ ਤੇ ਤੂੰ ਉਹ ਵਾਹੀ ਜਾ।
ਆਹੋ।
ਕਹਿੰਦਾ ਉਹ ਤਾਂ ਗੱਲ ਵੱਖਰੀ ਹੈ, ਤੁਸੀਂ ਮੈਨੂੰ ਘਰੋਂ ਨਹੀਂ ਹਿੱਸਾ ਦੇਣਾ, ਤੇ ਕਿੱਦਾਂ ਕਰੀਏ ਫਿਰ?
ਮੈਂ ਹੁਣ ਤੁਹਾਨੂੰ ਕੀ ਦੱਸਾਂ, ਜੇ ਨਾ ਦਿੱਤਾ ਫੇਰ ਫਸਾਦ ਪਊਗਾ ਘਰ ਵਿੱਚ।
ਕਹਿੰਦਾ ਜੇ ਮੈਂ ਕੋ ਕਰ ਲਿਆ, ਨਾਲ ਹੀ ਦਬਕੇ ਮਾਰਨ ਡਿਆ ਨਾ ਵੀ ਜੇ ਮੈਂ ਕੋ ਕਰ ਲਿਆ ਤੇ ਫਿਰ ਵੇਖ ਲਿਓ, ਡਰਾਵੇ ਦੇਣ ਡਿਆ।
ਆਹੋ ਡਰਾਵੇ ਦਿੰਦਾ ਨਾ ਸਾਨੂੰ।
ਤੇ ਮੇਰਾ ਤਾਂ ਇਰਾਦਾ ਵੀ ਪੈਲੀ ਇਹਨਾਂ ਦੇ ਨਾਂ ਕਰਾ ਦਾਂ ਤੇ ਮੈਂ ਕਹਿ ਦੂੰਗਾ ਵੀ ਤਿੰਨ ਹਿੱਸੇ ਕਰਨੇ ਆ ਤੁਹਾਡੇ ਦੋਵਾਂ ਦੇ ਦੋ ਤੇ ਬਾਕੀ ਇੱਕ ਮੈਂ ਆਪਣਾ ਰੱਖ ਲੈਣਾ।
ਆਹੋ ਆਪਣਾ ਵੀ ਚਾਹੀਦਾ ਵਾ, ਸਾਨੂੰ ਕਿਹਨੇ ਪੁੱਛਣਾ ਵਾ, ਕੱਲ ਨੂੰ ਕਿਸੇ ਨੇ ਨੀ ਪੁੱਛਣਾ।
ਹਾਂ, ਨਾ ਨਾ ਸਾਨੂੰ ਕਿਸੇ ਨੇ ਨਹੀਂ ਪੁੱਛਣਾ, ਮੈਂ ਤਾਂ ਹੀ ਤਾਂ ਕਹਿਣ ਡਿਆ।
ਆਹੋ ਤਿੰਨ ਹਿੱਸੇ ਹੀ ਕਰੋ, ਖਸਮਾਂ ਨੂੰ ਖਾਣ, ਸਾਡੇ ਵੱਲੋਂ ਵੇਚ ਲੈਣ, ਸਾਡੇ ਵੱਲੋਂ ਵੱਟ ਲੈਣ, ਸਾਨੂੰ ਕੋਈ ਫਿਕਰ ਤਾਂ ਨਾ ਹੋਊਗਾ।
ਚੱਲ ਜਿੱਥੇ ਮਰਜ਼ੀ ਚੱਲ ਜੇ, ਵੇਚ ਕੇ ਸਹੁਰੇ ਚੱਲ ਜੇ, ਜਿੱਥੇ ਮਰਜ਼ੀ ਜਾਵੇ, ਜਦੋਂ ਉਹਦੇ ਨਾਂ ਹੀ ਲਾ ਦੇਣੀ ਫੇਰ ਕਾਹਦੀ ਗੱਲ।
ਮੇਰਾ ਇਰਾਦਾ ਇੱਕ ਵਾਰ ਮੈਂ ਰੁਪਿੰਦਰ ਨਾਲ ਗੱਲ ਨਾ ਕਰਾਂ, ਕੱਲ ਨੂੰ ਇਹ ਕਹਿ ਕਹੂਗੀ ਵੀ ਲਵਲੀ ਨੇ ਤੁਹਾਡੇ ਨਾਲ ਗੱਲ ਕੀਤੀ, ਮੇਰੇ ਵੱਲ ਕਿਹੜਾ ਤੁਸੀਂ ਆਏ। ਇੱਕ ਵਾਰ ਉਹਨੂੰ ਵੀ ਪੁੱਛ ਲੈਣੀ ਵੀ ਉਹ ਕੀ ਕਹਿੰਦੀ ਆ।
ਯਾਰ ਅਕਸਰ ਇਹਨਾਂ ਦੋਵਾਂ ਜੀਆਂ ਨੇ ਸਲਾਹ ਕੀਤੀ ਹੈ ਤੇ ਫੇਰ ਇਹ ਰੌਲਾ ਪਾਉਣ ਡਿਆ ਵਾ।
ਰੌਲਾ ਤੇ ਬੇਸ਼ੱਕ ਪਾਉਂਦਾ, ਪਰ ਉਹਨੇ ਤਾਂ ਸੱਚੀ ਹੋ ਜਾਣਾ ਨਾ ਗੱਲ ਕਰਕੇ ਵੀ ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਚੱਲ ਪੁੱਛ ਲਾ ਉਹਨੂੰ, ਆਖੀ ਵੀ ਬੰਦਾ ਤੇਰਾ ਤੇ ਸਾਨੂੰ ਆਹ ਗੱਲ ਕਹਿਣ ਡਿਆ ਵੀ ਮੈਨੂੰ ਅੱਡ ਕਰ ਦੋ ਤੇ ਪੈਲੀ ਮੇਰੇ ਨਾਂ ਲਾ ਦੋ। ਮੈਂ
ਆਹ ਤੇ ਤੂੰ ਵੀ ਦੱਸ ਦੇ ਜੇ ਤੇਰਾ ਕੋਈ ਵਿਚਾਰ ਹੈਗਾ ਵਾ ਤੇ।
ਚੱਲ ਪੁੱਛ ਲਾ ਉਹਨੂੰ ਕੀ ਕਹਿੰਦੀ ਹੈ।
ਆਹੋ ਚੱਲੀਏ ਕਿ ਤੁਸੀਂ ਵੀ ਘਰ ਨੂੰ।
ਮੈਂ ਉੱਥੇ ਕੀ ਕਹਿਣਾ ਵਾ, ਤੂੰ ਹੀ ਪੁੱਛ ਲਾ ਉਹਨੂੰ।
ਰੁਪਿੰਦਰ ਉਰਾਂ ਆਹ ਗੱਲ ਸੁਣ ਮੇਰੀ।
ਆ ਗਈ ਮੈਂ। ਹਾਂਜੀ।
ਮੈਨੂੰ ਸਮਝ ਨਹੀਂ ਆਉਂਦੀ ਵੀ ਘਰ ਵਿੱਚ ਕੀ ਚੱਲਣ ਡਿਆ ਵਾ।
ਮੰਮੀ ਘਰ ਵਿੱਚ ਕੀ ਚੱਲਣ ਦਿਆ ਆ?
ਲਵਲੀ ਕਹਿਣ ਡਿਆ ਵੀ ਰੁਪਿੰਦਰ ਦੇ ਡੈਡੀ ਨੇ ਮੈਨੂੰ ਨੌਕਰੀ ਲੱਭਤੀ ਆ।
ਨੌਕਰੀ ਮੰਮੀ ਜੀ ਇਦਾਂ ਹੀ ਵੀ ਇਹ ਆਖਣ ਦੇ ਸੀ ਵੀ ਘਰਦਿਆਂ ਨੇ ਮੇਰਾ ਸੋਚਿਆ ਕੁਛ ਨਹੀਂ ਆ, ਜੇ ਮੈਨੂੰ ਪਹਿਲਾਂ ਲਵਾਉਂਦੇ ਕਿਤੇ ਤੇ ਚਲੋ ਮੈਨੂੰ ਵੀ ਆਹ ਨੌਬਤ ਨਾ ਆਉਂਦੀ।
ਅੱਛਾ। ਹੂੰ।
ਤੇ ਹੁਣ ਡੈਡੀ ਜੀ ਆਖਣ ਦੇ ਸੀ ਉੱਥੇ ਵੀ ਲਾਗੇ ਹੈਗਾ ਆ ਤੇ ਉੱਥੇ ਕਿਤੇ ਲਵਾ ਦਿੰਨੇ ਆ, ਤੇ ਚਲੋ ਸੈਲਰੀ ਵੀ ਵਧੀਆ ਆ, ਮਿਲ ਜਾਂਦਾ ਵਾ ਵੀ ਪੱਚੀ ਤੀਹ ਹਜ਼ਾਰ ਰੁਪਈਆ ਆਖਣ ਦੇ ਸੀ ਕਿ ਬਣ ਜਾਇਆ ਕਰਨਾ ਮਹੀਨੇ ਦਾ।
ਅੱਛਾ। ਅੱਛਾ। ਤੇ ਪੁੱਤ
ਆਂਦੇ ਹੀ ਆਖਣ ਦੇ ਕਹਿੰਦੇ ਸੀ ਕਿ ਲੱਗਣਾ ਆ।
ਚੱਲ ਇਹਨੂੰ ਤੇ ਡੈਡੀ ਤੇਰਾ ਲਵਾਉਣ ਡਿਆ ਠੀਕ ਵਾ, ਤੇ ਡੈਡੀ ਨੇ ਤੈਨੂੰ ਕਿਉਂ ਨਾ ਲਵਾਇਆ ਪਹਿਲਾਂ?
ਤੇ ਮੰਮੀ ਜੀ ਮੈਨੂੰ ਨਹੀਂ ਸੀ ਲੋੜ ਲੱਗਣ ਦੀ ਤੇ ਮੈਂ ਕਿੱਦਾਂ ਲੱਗ ਜਾਂਦੀ?
ਜਦੋਂ ਬੱਚਾ ਪੜਿਆ ਲਿਖਿਆ ਹੋਵੇ ਤੇ ਲੋੜ ਕਿਉਂ ਨਹੀਂ ਪੈਂਦੀ? ਲੋੜ ਤੇ ਹੁੰਦੀ ਆ ਹਰ ਇੱਕ ਨੂੰ ਨੌਕਰੀ ਦੀ, ਜਿੱਦਾਂ ਹੁਣ ਇਹ ਕਹਿਣ ਡਿਆ ਵੀ ਮੈਨੂੰ ਲੋੜ ਵਾ।
ਮੰਮੀ ਜੀ ਆਪੋ ਆਪਣੇ ਘਰ ਦੀ ਹੁੰਦੀ ਆ, ਚਲੋ ਮੁੰਡਿਆਂ ਨੇ ਤਾਂ ਹੁਣ ਚਲੋ ਜਾਣਾ ਹੀ ਕਿਤੇ ਨਾ ਕਿਤੇ ਕੰਮ ਕਰਨਾ ਹੀ ਆ, ਤੇ ਕੁੜੀਆਂ ਦਾ ਚਲੋ ਹੁੰਦਾ ਕਿਸੇ ਦਾ ਮਨ ਕਰਦਾ ਲਵਾਉਣ ਨੂੰ, ਕਿਸੇ ਦਾ ਨਹੀਂ ਜੀ ਕਰਦਾ ਲਵਾਉਣ ਨੂੰ।
ਚੱਲ ਉਹ ਤਾਂ ਗੱਲ ਤੇਰੀ ਠੀਕ ਆ, ਫੇਰ ਇਹ ਕਹਿਣ ਡਿਆ ਵੀ ਮੈਨੂੰ ਵੱਖਰੇ ਕਰ ਦੋ ਤੇ ਪੈਲੀ ਜਿਹੜੀ ਆ ਮੈਨੂੰ ਦੇ ਦਿਓ ਮੇਰੀ।
ਹਾਂਜੀ
ਉਹ ਤੁਹਾਡੀ ਦੋਵਾਂ ਜਾਣਿਆਂ ਦੀ ਸਲਾਹ ਵਾ?
ਮੰਮੀ ਜੀ ਉਹ ਗੱਲ ਦਾ ਨੀਗਾ ਮੈਨੂੰ ਪਤਾ ਹੈਗਾ ਵੀ ਕੀ ਗੱਲਬਾਤ ਚੱਲਣ ਦੀ ਆ ਤੇ ਕੀ ਨਹੀਂ ਚੱਲਣ ਦੀ, ਉਹ ਤੁਸੀਂ ਸਲਾਹ ਇਹਨਾਂ ਦੇ ਨਾਲ ਕਰ ਲਓ, ਪੁੱਛ ਲਓ ਇਹਨਾਂ ਨੂੰ।
ਹੂੰ। ਅਕਸਰ ਤੁਸੀਂ ਦੋਵਾਂ ਜੀਆਂ ਨੇ ਸਲਾਹ ਕਰਕੇ ਫੇਰ ਹੀ ਇਹ ਗੱਲ ਤੋਰੀ ਹੋਊਗੀ ਨਾ।
ਮੰਮੀ ਜੀ ਮੈਨੂੰ ਇਹ ਗੱਲ ਦਾ ਕੋਈ ਨੀਗਾ ਪਤਾ ਹੈਗਾ, ਇਹ ਬਸ ਮੈਨੂੰ ਇੰਨਾ ਕਹਿੰਦੇ ਸੀ ਕਿ ਆਪਣੇ ਡੈਡੀ ਜੀ ਨੂੰ ਪੁੱਛੋ ਪਿੰਡ ਵੀ ਕਿੱਦਾਂ ਵਾ, ਵੀ ਕੰਮ ਕੁਮ ਹੈਗਾ ਵਾ ਲੱਗ ਜਾਂਦੇ ਆ। ਉਹ ਮੈਂ ਪੁੱਛਿਆ ਸੀ ਉਹਨਾਂ ਨੂੰ ਤੇ ਉਹ ਕਹਿੰਦੇ ਸੀ ਕੋਈ ਨਹੀਂ ਲਵਾ ਦਾਂਗੇ। ਇੰਨੀ ਗੱਲ ਦਾ ਪਤਾ ਹੈ, ਬਾਕੀ ਨਹੀਂ ਮੈਨੂੰ ਪਤਾ ਵੀ ਕੀ ਕਰਨ ਦੇ ਆ ਤੇ ਕੀ ਨਹੀਂ ਕਰਨ ਦੇ।
ਨਹੀਂ ਜੇ ਅੱਡ ਹੋ ਜਾਓਗੇ ਮੰਨ ਲਓ, ਤੇ ਫਿਰ ਇੱਕੋ ਘਰ ਵਿੱਚ ਹੀ ਰਹਿਣਾ ਪੈਣਾ, ਇੱਕੋ ਰਸੋਈ ਆ, ਇੱਕੋ ਹੀ ਘਰ ਵਾ, ਫਿਰ ਵੇਖ ਲਓ ਇਹਦੇ ਵਿੱਚ ਟਾਈਮ ਪਾਸ ਕਰਨਾ ਪੈਣਾ ਜੇ ਤੁਹਾਨੂੰ।
ਚਲੋ ਉਹ ਤਾਂ ਵੀ ਕਰਨਾ ਹੀ ਪੈਣਾ ਫਿਰ, ਜੋ ਕੀ ਕਰਨਾ ਆ ਤੇ ਪਰ ਮੈਨੂੰ ਇੰਨਾ ਨੀਗਾ ਪਤਾ ਗੱਲ ਦਾ, ਉਹ ਤੁਸੀਂ ਪੁੱਛ ਲਓ ਇਹਨਾਂ ਨੂੰ ਜਾ ਕੇ।
ਕੋਈ ਨਹੀਂ, ਪੁੱਛ ਲੈਣੀ ਇਹਨੂੰ। ਨਾਲੇ ਪੁੱਤ, ਮੈਂ ਇੱਕ ਗੱਲ ਹੋਰ ਕਰਨੀ ਆ ਵੀ ਤੁਹਾਨੂੰ ਪੈਲੀ ਦੂਜੇ ਹਿੱਸੇ ਦੀ ਨਹੀਂ ਮਿਲਣੀ, ਤੀਜੇ ਦੀ ਮਿਲਣੀ ਆ। ਅਸੀਂ ਵੀ ਦੋਵਾਂ ਜੀਆਂ ਨੇ ਆਪਣਾ ਹਿੱਸਾ ਕੱਢਣਾ ਵਾ।
ਮੰਮੀ ਜੀ, ਹਿੱਸਾ ਕੱਢਣ ਦੀ ਕਾਹਦੀ ਲੋੜ ਵਾ? ਜੇ ਤੁਸੀਂ ਉਧਰ ਰਹਿਣਾ ਹੋ ਉਧਰ ਰਹਿ ਲਿਓ, ਜੇ ਸਾਡੇ ਵੱਲ ਰਹਿਣਾ ਹੋ ਸਾਡੇ ਵੱਲ ਰਹਿ ਲਿਓ।
ਸਾਡੀਆਂ ਦੋ ਰੋਟੀਆਂ ਫਿਰ ਭਾਰੂ ਹੋਣੀਆਂ ਵਾ। ਜੇ ਤੇਰੇ ਵੱਲ ਹੋਏ ਤੇ ਕਹਿਣਾ ਮਾਈ ਬੁੱਢਾ ਮੇਰੇ ਵੱਲ ਆਣ ਕੇ ਬਹਿ ਗਏ, ਤੇ ਜੇ ਉਹਦੇ ਵੱਲ ਹੋਏ ਤੇ ਉਹਨੇ ਗੱਲਾਂ ਕਰਨੀਆਂ ਵਾ। ਮੈਂ ਜੇ ਚੰਗੀ ਭਲੀ ਆ, ਮੈਂ ਆਪਣੀ ਰੋਟੀ ਪਕਾ ਸਕਨੀ ਆ, ਤੇ ਅਸੀਂ ਆਪਣਾ ਹਿੱਸਾ ਲੈਣਾ ਵਾ। ਤੁਸੀਂ ਆਪਣਾ ਪਕਾਓ ਖਾਓ ਤੇ ਅਸੀਂ ਆਪਣਾ ਪਕਾਵਾਂਗੇ ਖਾਵਾਂਗੇ।
ਮੰਮੀ ਜੀ, ਹਿੱਸਾ ਕੱਢਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ।
ਤੇ ਜੇ ਨਹੀਂ ਹੀ ਗੱਲ ਤੇ ਫਿਰ ਇਕੱਠੇ ਰਹਿੰਦੇ ਹੋ, ਜਿੱਦਾਂ ਚੱਲਣ ਡਿਆ ਸੀ ਕੰਮ ਚੱਲਦਾ ਰਹਿਣ ਦਿੰਦੇ ਹੋ। ਤੁਸੀਂ ਗੱਲ ਤੋਰੀ ਆ ਵੀ ਵੱਖਰੇ ਹੋਣਾ ਵਾ, ਤੇ ਚਲੋ ਹੋ ਜਾਓ, ਕੋਈ ਗੱਲ ਨਹੀਂ।
ਤੇ ਮੰਮੀ ਜੀ, ਉਹ ਘਰ ਵਿੱਚ ਫਿਰ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਵਾ ਤੇ ਫਿਰ ਇਹੋ ਕੁਛ ਹੀ ਹੋਣਾ ਫਿਰ, ਹੋਰ ਕੀ ਆ।
ਆਹੋ, ਕੋਈ ਨਹੀਂ, ਤੀਜੇ ਹਿੱਸੇ ਡੈਡੀ ਤੇਰੇ ਕਹਿਣ ਦੇ ਪੈਲੀ ਤੁਹਾਨੂੰ ਦੇ ਦਿੰਨੇ ਆ ਤੇ ਆਪਣੀ ਵਾਹੋ ਤੇ ਖਾਓ।
ਕੋਈ ਨੀ, ਤੁਸੀਂ ਕਰ ਲਓ ਸਲਾਹ ਇਹਨਾਂ ਨਾਲ, ਕੀ ਕਹਿੰਦੇ ਆ।
ਕੋਈ ਨਹੀਂ, ਮੈਂ ਪੁੱਛ ਲੈਣੀ ਇਹਨੂੰ ਵੀ ਇਹ ਕੀ ਕਹਿੰਦਾ।
ਪੁੱਛ ਲਓ ਕੋਈ ਨੀ।
ਸਲਾਹ ਤੇ ਤੁਹਾਡੀ ਦੋਵਾਂ ਜੀਆਂ ਦੀ ਆ, ਉਹਨੂੰ ਪੁੱਛ ਲਓ, ਉਹਨੂੰ ਪੁੱਛ ਲਓ। ਤੇਰੇ ਪੁੱਛੇ ਤੋਂ ਬਿਨਾਂ ਤੇ ਨਹੀਂ ਉਹਨੇ ਗੱਲ ਕਰ ਲਈ। ਤੇਰੇ ਨਾਲ ਸਲਾਹ ਕੀਤੀ ਆ ਤੇ ਫੇਰ ਹੀ ਬਾਹਰ ਆਣ ਕੇ ਗੱਲ ਕੀਤੀ ਆ।